ਮਹਾਰਾਜ ਦਾ ਸਰੂਪ ਪਹਿਲਾਂ ਇੱਥੇ ਹੀ ਆ, ਉਹ ਇਹਦਾ ਤਿਆਰ ਹੋਣ ਡਿਆ ਸਾਡਾ।
ਅੱਛਾ, ਗੁਰਦੁਆਰਾ ਸਾਹਿਬ ਤਿਆਰ ਹੋ ਰਿਹਾ ਤੇ ਮਹਾਰਾਜ ਇੱਥੇ ਵਿਰਾਜਮਾਨ ਨੇ।
ਹਾਂਜੀ, ਇੱਥੇ ਆ।
ਔਰ ਉੱਥੋਂ ਮੁੜ ਕੇ ਮੈਂ ਉੱਧਰ ਤਿਆਰੀ ਕਰਕੇ ਉਹ ਸਾਡੇ ਖੜ ਕੇ ਉੱਥੇ ਖੜਿਆ,
ਇੱਥੇ ਕਿਤੇ ਪਾਣੀ ਦੀ ਤਿਆਰੀ ਹੋ ਗਈ, ਇੱਥੋਂ ਇਹਨਾਂ ਨੇ ਬੂਹੇ ਨੂੰ ਲੱਗਣ ਡਿਆ ਪਿਆ ਪਾਣੀ, ਔਰ ਅਸੀਂ ਸਰੂਪ ਉੱਥੇ ਸਫਾਈ ਕੀਤੀ, ਉੱਤੇ ਖੜਿਆ।
ਮੁੜ ਕੇ ਉੱਧਰ ਲੈ ਗਏ ਮਹਾਰਾਜ।
ਅੱਛਾ, ਫਿਰ ਉੱਚੇ ਥੜੇ ਲੈ ਗਏ ਹਨਾ।
ਹਾਂ ਹਾਂ, ਮੁੜ ਕੇ ਉੱਥੇ ਲੈ ਗਏ।
ਹਾਂ,
ਹਾਂ
ਆਪਣੀ ਜਾਨ ਤੋਂ ਪਹਿਲਾਂ ਮਹਾਰਾਜ ਦੀ ਜਾਨ ਦਾ ਹਨਾ, ਮਹਾਰਾਜ ਦਾ ਸਰੂਪ ਸੁਰੱਖਿਅਤ ਹੋਣਾ ਚਾਹੀਦਾ।
ਮੈਮ, ਜਿੰਨੀ ਦੇਰ ਤੱਕ
ਹਾਂ, ਪਹਿਲਾਂ
ਪਹਿਲਾਂ ਮਹਾਰਾਜ ਨੂੰ
ਜਿੰਨੀ ਦੇਰ ਤੱਕ ਇੱਥੇ ਮਹਾਰਾਜ ਰੱਖਿਆ ਸੀ ਨਾ
ਹਾਂ
ਮਹਾਰਾਜ ਨੂੰ ਕੀਤਾ, ਮਗਰ ਸਾਡੀ ਬੇਟੀ ਗਈ ਆ।
ਹਾਂ
ਹਾਂ, ਇਸ ਤਰ੍ਹਾਂ ਗਏ ਅਸੀਂ।
ਮੈਮ, ਜਿੰਨੀ ਦੇਰ ਤੱਕ
ਹਾਂ,
ਹਾਂ, ਅਸੀਂ ਕਿੰਨਾ ਚਿਰ ਮਹਾਰਾਜ ਦਾ ਸਰੂਪ ਕਿੰਨਾ ਚਿਰ ਗਿਆ ਨਹੀਂ, ਓਨਾ ਚਿਰ ਅਸੀਂ ਦਹੀਂ ਤੇ ਕੱਟੀ ਆਪਦੀ।
ਇੱਥੇ ਮਹਾਰਾਜ ਸੀ ਨਾ, ਉਨੀ ਦੇਰ ਤੱਕ ਬਾਹਰ ਨਹੀਂ ਗਏ।
ਜਾ ਨਹੀਂ ਹੁੰਦਾ।
ਹਾਂ, ਨਾ ਸਾਡੇ ਬੱਚੇ ਵੀ ਇੱਥੇ ਰਹੇ ਆ।
ਨਾ ਉਹਨਾਂ ਚ ਨਹੀਂ ਗਏ ਸੀ। ਮੈਂ ਕਿਹਾ ਪਹਿਲਾਂ ਗੁਰੂ ਸਾਹਿਬ ਜਾਣਗੇ ਬਾਹਰ, ਫਿਰ ਅਸੀਂ ਬੱਚੇ ਵੀ ਸਾਰੇ ਇੱਥੇ ਰੱਖੇ। ਮੈਂ
ਹਾਂ ਹਾਂ,
ਮੈਨੂੰ ਸਤਾਈ ਸਾਲ ਹੋ ਗਏ, ਸਤਾਈ ਸਾਲ ਹੋ ਗਏ, ਜਿਹਦੇ ਵਿੱਚ ਮੁਸ਼ਕਲਾਂ ਮੈਂ ਪੰਜ ਸੱਤ ਵਾਰੀ ਵੇਖ ਚੁੱਕਾ ਇੱਥੇ।
ਅੱਛਾ,
ਹਰ ਵਾਰੀ ਮੈਂ ਬੇੜੀ ਇੱਥੇ ਲਾ ਕੇ ਤੇ ਫੇਰ ਗੁਰੂ ਸਾਹਿਬ ਖੜਦਾ, ਹਰ ਵਾਰੀ ਜਦੋਂ ਪਾਣੀ ਆਉਂਦਾ।
ਹੂੰ,
ਤੇਈ ਵਾਲੇ
ਸਤਾਈ ਸਾਲ ਦੇ ਵਿੱਚ ਮੈਂ ਬਹੁਤ ਮੁਸ਼ਕਲਾਂ ਵੇਖੀਆਂ ਇੱਥੇ।
ਤੇਈ ਵਾਲੇ ਪਾਣੀ ਵਿੱਚ ਮਹਾਰਾਜ ਕਮ ਸੇ ਕਮ ਵੀਹ ਵੀਹ ਦਿਨ ਹੀ ਇੱਥੇ ਪਏ ਰਹੇ ਤੇਈ ਵਾਲੇ ਪਾਣੀ ਵਿੱਚ।
ਅੱਛਾ,
ਫਿਰ ਅਸੀਂ ਵੀ ਬਾਬਾ ਜੀ ਨਾਲ ਸੰਪਰਕ ਕੀਤਾ ਕਿ ਬਾਬਾ ਜੀ, ਤੁਸੀਂ ਦੱਸੋ ਜੇ ਮਹਾਰਾਜ ਖੜਨਾ। ਫਿਰ ਮਹਾਰਾਜ ਕੱਢ ਕੇ ਲੈ ਕੇ ਗਏ ਸੀ। ਹਾਲੇ ਘਰ ਦਾ ਸਮਾਨ ਨਹੀਂ ਕੱਢਿਆ ਸੀ, ਗੁਰੂ ਮਹਾਰਾਜ ਦਾ ਸਮਾਨ ਅਸੀਂ ਪਹਿਲਾਂ ਉੱਚਾ ਕੀਤਾ ਹੈ ਜੀ। ਘਰ ਦਾ ਸਮਾਨ ਵਿੱਚ ਭਿੱਜ ਗਿਆ ਸੀ ਵਿੱਚੋਂ, ਪਰ ਅਸੀਂ ਪਹਿਲਾਂ ਗੁਰੂ ਸਾਹਿਬ ਦਾ ਮੈਂ ਸਮਾਨ ਉੱਚਾ ਕੀਤਾ।
ਕਿਆ ਬਾਤ ਕਿਆ ਬਾਤ ਹੈ। ਮਾਲਕ ਨੇ ਇਹੀ ਇਹੀ ਤੁਹਾਡੇ ਚੰਗੇ ਕਰਮ ਨੇ ਹਨਾ, ਵੀ ਉਹਨੇ ਇੰਨੀਆਂ ਮਿਹਰਾਂ ਬਖਸ਼ਣੀਆਂ ਨੇ ਵੀ ਜਿੰਨੀ ਮਾਰ ਪਈ ਹੈ ਇੰਨੇ ਦਿਨ ਹਰਿਆਵਲ ਹਰਿਆਲੇ ਹੋਣੇ ਨੇ, ਤੁਹਾਨੂੰ ਮਾਰ ਚੇਤੇ ਹੀ ਨਹੀਂ ਰਹਿਣੀ। ਸੀਗੇ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਫਤਿਹ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।
ਠੀਕ ਹੋ ਜੀ?
ਹਾਂਜੀ, ਠੀਕ ਆ ਜੀ।
ਹਾਂ, ਮੈਨੂੰ ਦੱਸ ਰਹੇ ਸੀ ਗਗਨ ਵੀਰਾ, ਦੱਸ ਰਹੇ ਸੀ ਵੀ ਮਹਾਰਾਜ ਦਾ ਸਰੂਪ ਤੁਸੀਂ ਕਿਵੇਂ ਲੈ ਕੇ ਗਏ ਹੋ ਜਦੋਂ ਪਾਣੀ ਇੱਧਰ ਇੱਧਰ ਛਾਤੀ ਛਾਤੀ ਤੱਕ ਪਹੁੰਚਿਆ ਹੋਇਆ ਸੀ।
ਹਾਂਜੀ, ਅਗਨ ਬੋਰਡ 'ਤੇ ਖੜਿਆ ਜੀ।
ਹੂੰ ਹੂੰ
ਅਗਨ ਬੋਰਡ ਲੈਂਦਾ ਸੀ ਇੱਥੇ ਸੇਵਾਦਾਰ ਸਿੰਘਾਂ ਨੇ, ਸੰਸਥਾ ਵਾਲਿਆਂ ਲੈਂਦਾ ਸੀ ਤੇ ਉਹ ਅਗਨ ਬੋਰਡ 'ਤੇ ਖੜਿਆ ਸੀ।
ਹੂੰ
ਹਾਂਜੀ, ਗੁਰੂ ਸਾਹਿਬ ਉੱਥੇ ਫਿਰ ਖੜੇ ਹੈ।
ਗੁਰਦੁਆਰਾ ਸਾਹਿਬ 'ਚ ਪਾਣੀ ਆਇਆ ਸੀ?
ਹਾਂਜੀ, ਆਵੇ ਇੱਧਰ ਵੇਖੋ, ਇੱਧਰ ਉੱਪਰ ਵਿਖਾ ਦਿਓ।
ਅ ਨਿਸ਼ਾਨ, ਮੈਂ ਤੁਹਾਨੂੰ ਰਿਕੁਐਸਟ ਕਰਦੀ ਵੀ ਉੱਧਰ ਤੁਸੀਂ ਸਾਰਾ ਇੱਕ ਵਾਰੀ ਤਸਵੀਰਾਂ ਦਿਖਾਓ ਜਿੰਨਾ ਚਿਰ ਮੈਂ ਇੱਥੇ ਬਾਪੂ ਜੀ ਨਾਲ ਗੱਲ। ਹਾਂਜੀ ਬੀਬੀ ਜੀ।
ਇੱਧਰ ਇੱਧਰ ਆਓ ਤੁਸੀਂ, ਉੱਥੇ ਆਓ।
ਉੱਧਰ ਇੱਧਰ ਉੱਚਾ ਥਾਂ, ਇੱਧਰ
ਆਪਾਂ ਸਰੂਪ ਦਾ ਜਦੋਂ ਚੱਲ ਪਿਆ ਗੱਲ, ਇਹ ਸਰੂਪ ਦੀ ਵਿਖਾਉਣੀ।
ਆਹ ਸਰੂਪ ਦੀ, ਆਹ ਸਰੂਪ ਤੁਹਾਨੂੰ ਵਿਖਾਉਣੇ ਇੱਧਰ।
ਅੱਛਾ ਜੀ,
ਸਰੂਪ ਆਪਾਂ ਇੱਥੋਂ ਖੜਿਆ ਨਾ ਮਹਾਰਾਜ ਦਾ।
ਕਿੱਥੋਂ ਖੜਿਆ ਸੀ ਜੀ? ਇੱਧਰੋਂ?
ਸੰਤੋਖ ਤੇ ਸੀਗੇ?
ਹਾਂਜੀ ਹਾਂਜੀ, ਤੁਹਾਨੂੰ ਦੱਸ ਦਿਆਂਗਾ ਨਾ।
ਪਹਿਲਾਂ ਮਹਾਰਾਜ ਸਰੂਪ ਉਹਦੇ ਤਿਆਰੀ ਕਰਨ ਡਏ ਹੈ।
ਉਹ ਤਾਂ ਤਿਆਰੀ ਕਰਨ ਦੇ ਗੁਰਦੁਆਰਾ ਸਾਹਿਬ ਤਿਆਰ ਨਹੀਂ ਗਾ।
ਮਹਾਰਾਜ ਦਾ ਸਰੂਪ ਪਹਿਲਾਂ ਇੱਥੇ ਹੀ ਆ, ਉਹ ਇਹਦਾ ਤਿਆਰ ਹੋਣ ਡਿਆ ਸਾਡਾ।
ਅੱਛਾ, ਗੁਰਦੁਆਰਾ ਸਾਹਿਬ ਤਿਆਰ ਹੋ ਰਿਹਾ ਤੇ ਮਹਾਰਾਜ ਇੱਥੇ ਵਿਰਾਜਮਾਨ ਨੇ।
ਹਾਂਜੀ, ਇੱਥੇ ਆ।
ਔਰ ਉੱਥੋਂ ਮੁੜ ਕੇ ਮੈਂ ਉੱਧਰ ਤਿਆਰੀ ਕਰਕੇ ਉਹ ਸੱਚਖੰਡ 'ਚ ਉੱਥੇ ਖੜਿਆ,
ਇੱਥੇ ਕਿਤੇ ਪਾਣੀ ਦੀ ਤਿਆਰੀ ਹੋ ਗਈ, ਇੱਥੋਂ ਇਹਨਾਂ ਨੇ ਬੂਹੇ ਨੂੰ ਲੱਗਣ ਡਿਆ ਪਿਆ ਪਾਣੀ, ਔਰ ਅਸੀਂ ਫਿਰ ਸਰੂਪ
ਹੂੰ।
ਮੁੜ ਕੇ ਉੱਧਰ ਲੈ ਗਏ ਮਹਾਰਾਜ।
ਉੱਥੇ ਸਫਾਈ ਕੀਤੀ, ਉੱਤੇ ਖੜਿਆ।
ਅੱਛਾ, ਫਿਰ ਉੱਚੇ ਥੜੇ ਲੈ ਗਏ।
ਹਾਂ ਹਾਂ, ਮੁੜ ਕੇ ਉੱਥੇ ਲੈ ਗਏ ਹਾਂ।
ਹਾਂ,
ਉਸ ਤੋਂ ਬਾਅਦ ਦੇ ਵਿੱਚ ਫਿਰ ਇੱਥੇ ਫਲੱਸ਼ਾਂ ਬੰਦ ਹੋ ਗਈਆਂ ਸਾਡੇ ਘਰ ਦੇ ਵਿੱਚ। ਮੁੜ ਕੇ ਅਸੀਂ ਗੁਰੂ ਸਾਹਿਬ ਫਿਰ ਬਾਹਰ ਲੈ ਗਏ, ਹਾਰਫ ਕੇ ਲੈ ਗਏ। ਫਿਰ ਅਸੀਂ ਬਾਹਰ ਨਿਕਲੇ, ਅਗਨ ਬੋਰਡ 'ਤੇ ਨਿਕਲੇ ਹਾਂ। ਗੁਰੂ ਸਾਹਿਬ ਜੀ ਅਗਨ ਬੋਰਡ 'ਤੇ ਹੀ, ਆਪ ਵੀ ਅਗਨ ਬੋਰਡ 'ਤੇ ਨਿਕਲੇ ਹਾਂ।
ਹੂੰ
ਹਾਂਜੀ, ਇੰਨੀ ਦਿੱਕਤ ਦੇ ਨਾਲ ਫਿਰ ਬਹੁਤ ਨਿਕਲੇ ਹਾਂ, ਬਹੁਤ ਜ਼ਿਆਦਾ।
ਹੂੰ ਹੂੰ।
ਹਾਂਜੀ, ਆਹ ਤੁਹਾਨੂੰ ਇੱਧਰ ਵਿਖਾ ਦਿੰਦੇ ਇੱਕ।
ਮੈਂ ਕਹਿੰਦਾ ਮੈਂ ਕਹਿੰਦਾ
ਹਾਂ, ਤੇ ਕਿਸ਼ਤੀ ਆਈ ਸੀਗੀ ਵੀਰੇ?
ਹਾਂਜੀ, ਅਗਨ ਬੋਰਡ ਦੇ ਅੰਦਰ ਕਿਸ਼ਤੀ ਆਈ।
ਹੂੰ।
ਹਾਂਜੀ, ਕਿਸ਼ਤੀ 'ਤੇ ਨਿਕਲੇ ਹਾਂ ਜੀ।
ਆਪਣੀ ਜਾਨ ਤੋਂ ਪਹਿਲਾਂ ਮਹਾਰਾਜ ਦੀ ਜਾਨ ਦਾ, ਹਨਾ, ਮਹਾਰਾਜ ਦਾ ਸਰੂਪ ਸੁਰੱਖਿਅਤ ਹੋਣਾ ਚਾਹੀਦਾ।
ਮੈਮ ਜਿੰਨੀ ਦੇਰ ਤੱਕ ਜਿੰਨੀ ਦੇਰ
ਪਹਿਲਾਂ ਮਹਾਰਾਜ
ਪਹਿਲਾਂ ਗੁਰੂ ਸਾਹਿਬ।
ਤੱਕ ਇੱਥੇ ਮਹਾਰਾਜ ਰੱਖਿਆ ਸੀ ਨਾ
ਨੂੰ ਮਹਾਰਾਜ ਨੂੰ ਕੀਤਾ, ਮਗਰ ਸਾਡੀ ਬੇਟੀ ਗਈ ਆ।
ਹਾਂ ਹਾਂ
ਹਾਂ, ਮੁੜ ਕੇ
ਹਾਂ, ਇਸ ਤਰ੍ਹਾਂ ਗਏ ਅਸੀਂ।
ਮੈਮ, ਜਿੰਨੀ ਦੇਰ ਤੱਕ
ਹਾਂ,
ਹਾਂ, ਅਸੀਂ ਕਿੰਨਾ ਚਿਰ ਮਹਾਰਾਜ ਦਾ ਸਰੂਪ ਕਿੰਨਾ ਚਿਰ ਗਿਆ ਨਹੀਂ, ਉਹਨਾਂ ਚਿਰ ਅਸੀਂ ਦਹੀਂ ਤੇ ਕੱਟੀ ਆਪਦੀ ਜੋ ਮਨ।
ਇੱਥੇ ਮਹਾਰਾਜ ਸੀ ਨਾ, ਉਨੀ ਦੇਰ ਤੱਕ ਬਾਹਰ ਨਹੀਂ ਗਏ।
ਜਾ ਨਹੀਂ ਹੁੰਦਾ।
ਹਾਂ ਨਾ, ਸਾਡੇ ਬੱਚੇ ਵੀ ਇੱਥੇ ਰਹੇ ਆ।
ਨਾ, ਉਹਨਾਂ 'ਚ ਨਹੀਂ ਗਏ ਅਸੀਂ। ਮੈਂ ਕਿਹਾ ਪਹਿਲਾਂ ਗੁਰੂ ਸਾਹਿਬ ਜਾਣਗੇ ਬਾਹਰ, ਫਿਰ ਅਸੀਂ ਬੱਚੇ ਵੀ ਸਾਰੇ ਇੱਥੇ ਰੱਖੇ ਮੈਂ।
ਹਾਂ, ਇੱਥੇ ਇੱਥੇ ਬੇੜੀ ਅਸੀਂ ਲਾਈ ਆਵੇ ਇਸ ਥਾਂ ਤੇ,
ਆਹੋ, ਹਾਂਜੀ
ਹੂੰ।
ਫਿਰ ਬੇੜੀ ਲਾ ਕੇ ਫਿਰ ਸਰੂਪ ਅਸੀਂ ਖੜੇ ਕਰ।
ਇਹ ਤਾਕਤ ਹੈ ਸਿੱਖੀ ਦੀ,
ਹਾਂ
ਹਾਂਜੀ ਹਾਂਜੀ ਹਾਂਜੀ
ਹਨਾ।
ਹਾਂ
ਹੋਰ ਬਾਪੂ ਜੀ, ਤੁਸੀਂ ਚੜ੍ਹਦੀ ਕਲਾ 'ਚ ਹੋ?
ਹਾਂਜੀ, ਚੜ੍ਹਦੀ ਕਲਾ ਚੜ੍ਹ ਗਈ।
ਹਾਂ, ਚੜ੍ਹਦੀ ਕਲਾ 'ਚ ਜੀ।
ਵੀ ਇਹ ਮਾੜੇ ਦੌਰ ਵਿੱਚ ਜਾਂ ਇਹ ਮਾੜੇ ਹਾਲਾਤ ਵਿੱਚ ਜੋ ਮਾਰ ਪਈ ਹੈ, ਬੜੇ ਲੋਕਾਂ ਦਾ ਮਨ ਨਾ ਢੱਠ ਜਾਂਦਾ, ਢਹਿ ਢੇਰੀ ਹੋ ਜਾਂਦਾ।
ਹਾਂਜੀ ਹਾਂਜੀ
ਤੁਸੀਂ ਤੁਸੀਂ ਨਿੱਤ ਸਿਮਰਨ ਕਰਦੇ ਹੋ, ਹਨਾ, ਵਾਹਿਗੁਰੂ ਦੇ ਮਹਾਰਾਜ ਦੇ ਇੰਨੇ ਨੇੜੇ ਰਹਿੰਦੇ ਹੋ, ਤੇ ਤੁਸੀਂ ਤਾਂ ਚੜ੍ਹਦੀ ਕਲਾ 'ਚ ਹੀ ਹੋਵੋਗੇ।
ਹਾਂਜੀ ਹਾਂਜੀ ਹਾਂਜੀ
ਤਾਂ ਮੈਂ ਚਾਹੁੰਦੀ ਵੀ ਤੁਸੀਂ ਉਹ ਮੈਸੇਜ ਬਾਹਰ ਲੋਕਾਂ ਨੂੰ ਵੀ ਦਿਓ ਵੀ ਜਿਹੜੇ ਥੋੜ੍ਹੇ ਘਬਰਾਏ ਪਏ ਨੇ ਨਾ, ਵੀ ਸਾਡੀ ਗੁਰਬਾਣੀ ਨੇ ਸਾਨੂੰ ਕਿੰਨੀ ਤਾਕਤ ਬਖਸ਼ੀ ਹੈ।
ਹਾਂ ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਗੁਰੂ ਸਾਹਿਬਾਂ ਦਾ ਆਸਰਾ ਆਪਾਂ ਨੂੰ ਸਾਰਿਆਂ ਨੂੰ। ਅਸੀਂ ਕਹਿੰਦੇ ਵੀ ਕੋਈ ਨਹੀਂ, ਜੋ ਮਹਾਰਾਜ ਕਰ ਰਹੇ ਚੰਗਾ ਹੀ ਕਰ ਰਹੇ ਆ, ਉਹਨਾਂ ਦੇ ਭਾਣੇ ਵਿੱਚ ਹੀ ਹੋ ਰਿਹਾ, ਉਹਨਾਂ ਦੇ ਹੁਕਮ ਅੰਦਰ ਦੇ ਵਿੱਚ ਹੀ ਹੈ। ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਉਹਨਾਂ ਦੇ ਹੁਕਮ ਤੋਂ ਬਾਅਦ ਬਗੈਰ ਨਹੀਂ ਕੋਈ ਵੀ ਪੱਤਾ ਨਹੀਂ ਝੂਲਦਾ।
ਹੂੰ
ਜੋ ਕਰ ਰਹੇ ਸੋਹਣਾ ਕਰ ਰਹੇ ਮਹਾਰਾਜ, ਉਹਨਾਂ ਦੇ ਭਾਣੇ ਵਿੱਚ ਹੀ ਆ।
ਹੂੰ।
ਹਾਂਜੀ,
ਹੁਕਮ ਕੀ ਹੁੰਦਾ? ਹੁਕਮ ਸਮਝਾਓ। ਬੜੇ ਲੋਕਾਂ ਨੂੰ ਹੁਕਮ ਦੇ ਮਤਲਬ ਨੂੰ ਨਾ ਬੜੀ ਉਹ ਗੱਲ ਹੈ ਵੀ ਉਹਨਾਂ ਨੂੰ ਸਮਝ ਨਹੀਂ ਆਉਂਦਾ ਵੀ ਹੁਕਮ ਕੀ ਹੈ।
ਹੁਕਮ ਗੁਰੂ ਸਾਹਿਬਾਂ ਜੋ ਆਪਾਂ ਮੰਨਦੇ ਆ ਵੀ ਜੋ ਆਪਾਂ ਜਿਵੇਂ ਬਚਨ ਮੰਨੀਏ, ਬਚਨ ਆ ਉਹਨਾਂ ਦਾ, ਬਚਨ ਜੋ ਹੁਕਮ ਬਚਨ ਕਰਨਗੇ ਉਹ ਹੁਕਮ ਮੰਨਣਾ ਹੁੰਦਾ, ਹੁਕਮ ਉਹਨਾਂ ਦਾ ਨਾਮ ਆ।
ਹੂੰ
ਹਾਂਜੀ, ਹੁਕਮ ਉਹਨਾਂ ਨੂੰ ਕਹਿੰਦੇ ਜੋ ਬਚਨ ਆ।
ਹੂੰ
ਜਿਵੇਂ ਹੁਣ ਸਾਨੂੰ ਬਚਨ ਕਰਦੇ ਤੁਸੀਂ, ਅਸੀਂ ਤੁਹਾਡਾ ਬਚਨ ਮੰਨਣਾ, ਉਹਦਾ ਨਾਂ ਹੁਕਮ ਆ।
ਹੂੰ
ਹਾਂਜੀ, ਹੁਕਮਾਂ ਤਾਂ ਸਭ ਕੋ ਬਾਹਰ ਹੁਕਮ ਨਾ ਕੋਈ, ਰੱਬ ਦਾ ਹੁਕਮ ਚੱਲਣ ਡਿਆ ਜੀ।
ਹੂੰ।
ਬਚਨ ਉਹਨਾਂ ਦਾ, ਬਚਨ ਹੈ ਉਹਨਾਂ ਦਾ।
ਹਾਂ
ਜੋ ਕਰਦਾ ਰੱਬ ਉਹੀ ਕਰਦਾ,
ਹਾਂਜੀ, ਬਚਨ ਆ। ਹਾਂ
ਹਾਂ
ਉਹਨੂੰ ਉਹਨੂੰ ਹੀ ਪਤਾ ਹੀ ਆ।
ਜੋ ਵੀ ਹੋਇਆ ਸੋ ਚੰਗਾ ਹੀ ਹੋਇਆ ਹੈ ਜੀ।
ਹਾਂ, ਵੀ ਉਹ ਸਾਡਾ ਗੁਰੂ ਹੈ ਤੇ ਅਸੀਂ ਉਹਦੇ ਬੱਚੇ ਹਾਂ, ਅਸੀਂ ਉਹਦੇ ਚੇਲੇ ਹਾਂ, ਸਾਨੂੰ ਜਿਵੇਂ ਰੱਖੂਗਾ
ਹਾਂ,
ਹਾਂਜੀ।
ਅਸੀਂ ਉਵੇਂ ਹੀ ਰਹਿਣਾ ਹੈ, ਹਨਾ।
ਉਵੇਂ ਰਹਿਣਾ, ਉਵੇਂ ਰਹਿਣਾ, ਉਵੇਂ
ਹਾਂ।
ਬਾ ਬਾਕੀ ਸਾਡਾ ਜਿਹੜਾ ਘਰ ਆ, ਕੋਈ ਆਪਣੇ ਕੋਲ ਪੈਲੀ ਨਹੀਂ,
ਕਿਵੇਂ ਪਾਤਸ਼ਾਹ ਰੱਖਣ ਡਿਆ ਆਪਾਂ ਨੂੰ।
ਹੂੰ ਹੂੰ।
ਕੋਈ ਦਿੱਥਾ ਨਹੀਂ। ਘਰ ਆ, ਘਰ ਵੀ ਥੋੜ੍ਹਾ ਢੱਠਾ ਹੀ ਪਿਆ, ਵਿੱਚੋਂ ਕੰਧਾਂ ਡਿੱਗ ਪਈਆਂ, ਕੋਠੇ ਪਾਟੇ ਪਏ ਆ, ਤੁਹਾਨੂੰ ਵਿਖਾਉਣੇ ਚੱਲ ਕੇ।
ਤੁਸੀਂ ਇੱਥੇ ਰਹਿ ਰਹੇ ਹੋ ਫਿਰ?
ਅਸੀਂ ਫਿਰ ਮੈਂ ਗੁਰਦੁਆਰੇ ਹਾਂ
ਅਸੀਂ ਆਪਦੇ ਪਿੰਡ 'ਚ ਹੀ ਡਿਊਟੀ ਕਰ ਰਹੇ ਹਾਂ।
ਹੂੰ ਹੂੰ।
ਹਾਂ।
ਮੈਨੂੰ ਸਤਾਈ ਸਾਲ ਹੋ ਗਏ, ਸਤਾਈ ਸਾਲ ਹੋ ਗਏ, ਜਿਹਦੇ ਵਿੱਚ ਮੁਸ਼ਕਲਾਂ ਮੈਂ ਪੰਜ ਸੱਤ ਵਾਰੀ ਵੇਖ ਚੁੱਕਾ ਇੱਥੇ।
ਅੱਛਾ ਜੀ।
ਹਰ ਵਾਰੀ ਮੈਂ ਬੇੜੀ ਇੱਥੇ ਲਾ ਕੇ ਤੇ ਫੇਰ ਗੁਰੂ ਸਾਹਿਬ ਖੜਦਾ ਹਰ ਵਾਰੀ ਜਦੋਂ ਪਾਣੀ ਆਉਂਦਾ।
ਹੂੰ।
ਤੇਈ ਵਾਲੇ
ਸਤਾਈ ਸਾਲ ਦੇ ਵਿੱਚ ਮੈਂ ਬਹੁਤ ਮੁਸ਼ਕਲਾਂ ਵੇਖੀਆਂ ਇੱਥੇ।
ਤੇਈ ਵਾਲੇ ਪਾਣੀ ਵਿੱਚ ਮਹਾਰਾਜ ਕਮ ਸੇ ਕਮ ਵੀਹ ਵੀਹ ਦਿਨ ਹੀ ਇੱਥੇ ਪੈ ਰਹੇ ਆ ਤੇਈ ਵਾਲੇ ਪਾਣੀ ਵਿੱਚ।
ਅੱਛਾ।
ਫਿਰ ਅਸੀਂ ਵੀ ਬਾਬਾ ਜੀ ਨਾਲ ਸੰਪਰਕ ਕੀਤਾ ਕਿ ਬਾਬਾ ਜੀ ਤੁਸੀਂ ਦੱਸੋ ਜੇ ਮਹਾਰਾਜ ਖੜਨਾ, ਫਿਰ ਮਹਾਰਾਜ ਕੱਢ ਕੇ ਲੈ ਕੇ ਗਏ ਸੀ।
ਹੂੰ।
ਉਦੋਂ ਬਾਬਾ ਜੀ ਨੂੰ ਥੋੜ੍ਹਾ ਜਿਹਾ ਵੀ ਘਰ ਦਾ ਥੋੜ੍ਹਾ ਜਿਹਾ ਕਰਕੇ ਉਹਨਾਂ ਨੂੰ ਬਾਹਰ ਜਾਣਾ ਪਿਆ, ਅਤੇ ਉਦੋਂ ਫਿਰ ਉਹ ਤਾਂ ਕਰਕੇ ਉਹ ਮਹਾਰਾਜ ਸਾਹਿਬ ਇੱਥੇ ਪੈ ਰਹੇ। ਹੋਰ ਗ੍ਰੰਥੀ ਆਣ ਕੇ ਸੇਵਾ ਕਰਦਾ ਸੀ, ਉਹ ਪਾਣੀ ਚੜ੍ਹਨ ਤੋਂ ਪਹਿਲਾਂ ਹੀ ਬਾਹਰ ਹੋ ਗਿਆ। ਉਹਨੇ ਦੱਸਿਆ ਵੀ ਨਹੀਂ ਕਿ ਮੈਂ ਗੁਰਦੁਆਰਾ ਸਾਹਿਬ ਛੱਡ ਚੱਲਿਆ। ਇੱਥੋਂ ਤੱਕ ਮੈਮ ਤੇਈ ਵਾਲੇ ਪਾਣੀ ਵਿੱਚ ਅਸੀਂ ਝਾਲਤਾ ਚੱਲੀਆਂ ਵਾ। ਅਸੀਂ ਮਹਾਰਾਜ ਉੱਧਰੋਂ ਪਾਣੀ ਚੜ੍ਹਦਾ ਸੀ, ਉੱਧਰੋਂ ਪਾਣੀ ਤੇਜ਼, ਅਤੇ ਅਸੀਂ ਮਹਾਰਾਜ ਬਾਹਰ ਕੱਢਦੇ ਪਏ ਸੀ। ਸਮਾਨ ਗੁਰੂ ਸਾਹਿਬ ਦਾ ਅਸੀਂ ਬਾਹਰ ਚੁੱਕ ਕੇ ਰੱਖਿਆ, ਉੱਚੀ ਜਗ੍ਹਾ 'ਤੇ ਕੀਤਾ ਹੈ ਜੀ।
ਉਹ ਪਾਠੀ ਹੋ ਰਹੀ, ਉਹ ਗ੍ਰੰਥੀ ਹੋ ਰਹੀ।
ਉਹ ਪਾਠੀ ਹੋਰ ਸੀ,
ਤੇ ਫਿਰ ਦੁਬਾਰਾ ਮੈਨੂੰ ਫਿਰ ਲਿਆਂਦਾ ਸੰਗਤ ਨੇ, ਇਹਨਾਂ ਨੇ ਤੁਸੀਂ ਆਓ ਸੁਖਚੈਨ ਸਾਹਿਬ। ਉਹਨੇ ਆ ਆਹ ਦਰੀਆਂ ਦਰੀਆਂ ਸਾਰੀਆਂ ਭੇਜ ਦਿੱਤੀਆਂ, ਫੁੱਲ ਇੱਥੋਂ ਪਾਣੀ ਇੱਥੇ ਤੁਰਿਆ ਫਿਰਦਾ ਸੀ, ਆਹ ਸਾਰਾ ਸਮਾਨ ਭੇਜ ਦਿੱਤਾ ਸੀ ਉਹਨੇ ਪਾਠੀ ਨੇ।
ਇੱਕ ਸਾਲ ਅਸੀਂ ਪਾਸੇ ਗਏ।
ਪੇਟੀ ਵੀ ਭੇਜਤੀ ਸੀ
ਖਿਆਲ ਨਹੀਂ ਕੀਤਾ ਉਹਨੇ, ਖਿਆਲ ਨਹੀਂ ਕੀਤਾ, ਉਹ ਆਪ ਉੱਤੇ ਚੜ੍ਹ ਕੇ ਉੱਥੇ ਸੌਂ ਗਿਆ ਸੀ ਤੇ ਖਿਆਲ ਨਹੀਂ ਕੀਤਾ ਉਹਨਾਂ।
ਹੂੰ। ਅੱਛਾ।
ਤੇ ਗੁਰੂ ਸਾਹਿਬ ਤਾਂ ਚਲੋ ਉੱਧਰ ਹੀ ਪਾ- ਪਾਸੇ। ਤੇ ਮੁੜ ਗਿਆ ਫਿਰ ਮੈਂ ਉੱਚਾ ਵੇ ਕਰਕੇ ਫੇਰ ਨਿਕਲਿਆ ਬਾਹਰ।
ਅਸੀਂ ਤੇ ਵੇਲਾ ਕਿੰਨਾ ਉੱਚਾ ਕਰਕੇ ਤੇ ਫੇਰ ਗਏ,
ਮੈਂ ਕਿਹਾ ਵੀ ਨਹੀਂ ਹੁਣ ਨਹੀਂ ਮੈਂ ਦਰੀਆਂ ਨਹੀਂ ਭੇਜਣ ਦੇਣੀਆਂ।
ਫੇਰ ਗਏ ਆ।
ਉਹ ਕਿੱਥੇ ਗ੍ਰੰਥੀ ਉਹ ਵਾਲੇ ਕਿੱਥੇ ਨੇ?
ਮੈਮ, ਉਹ ਚਲੇ ਗਏ, ਉਹ ਚਲੇ ਗਿਆ ਪਿੰਡ ਛੱਡ ਗਏ,
ਉਹ ਚਲੇ ਗਏ ਇੱਥੋਂ ਛੁੱਟੀ ਕਰਕੇ।
ਉਹ ਪਾਸੇ ਦਾ ਸੀ।
ਹਾਂ, ਉਹ ਪਾਸੇ ਦਾ ਫਿਰੋਜ਼ਪੁਰ ਦਾ ਸੀ ਉੱਧਰੋਂ।
ਉਹ ਪਾਸੇ ਦਾ ਸੀ ਇੱਧਰੋਂ ਫਿਰੋਜ਼ਪੁਰ।
ਤੇ ਪਿੰਡਾਂ ਵਾਲਿਆਂ ਨੇ ਰੋਸ ਜਤਾਇਆ ਸੀ ਉਹਨਾਂ ਨੇ ਉਦੋਂ ਫਿਰ?
ਨਹੀਂ ਮੈਮ ਕੋਈ ਨਹੀਂ। ਫਿਰ ਬਾਬਾ ਜੀ ਨੇ ਅਸੀਂ ਮੁੜ ਕੇ ਬਾਅਦ ਵਿੱਚ ਲਿਆਂਦਾ, ਤੇ ਪਹਿਲਾਂ ਬਾਬਾ ਜੀ ਚਲੇ ਗਏ ਸੀ, ਫਿਰ ਅਸੀਂ ਬਾਅਦ ਵਿੱਚ ਪਿੰਡ ਵਾਲਿਆਂ ਨੇ ਸਲਾਹ ਕੀਤੀ ਤੇ ਫਿਰ ਬਾਬਾ ਜੀ ਨੂੰ ਲਿਆਂਦਾ ਇੱਥੇ ਕਿ ਨਹੀਂ ਉਹ ਬਾਬਾ ਜੀ ਨੇ ਤੇਈ ਸਾਲ ਇੱਥੇ ਸੇਵਾ ਕੀਤੀ ਆ ਤੇ ਤੇਈ ਸਤਾਈ ਸਾਲ ਹੋ ਚੱਲੇ ਆ, ਉਹ ਬਾਬਾ ਜੀ ਪੂਰੇ ਰਹਿਣਗੇ ਇੱਥੇ ਵੀ
ਕਿਉਂਕਿ ਮੈਨੂੰ ਸਤਾਈ ਸਾਲ ਹੋ ਗਏ ਨਾ ਸੀ।
ਹੂੰ।
ਉਹਨਾਂ ਨੇ ਇੱਥੇ ਸੇਵਾ ਕਰਨੀ ਆ। ਤੇ ਆਹ ਵੇਖੋ ਜਦੋਂ ਪਾਣੀ ਇੱਧਰੋਂ, ਹਾਲੇ ਘਰ ਦਾ ਸਮਾਨ ਨਹੀਂ ਕੱਢਿਆ ਸੀ, ਗੁਰੂ ਮਹਾਰਾਜ ਦਾ ਸਮਾਨ ਅਸੀਂ ਪਹਿਲਾਂ ਉੱਚਾ ਕੀਤਾ ਹੈ ਜੀ। ਘਰ ਦਾ ਸਮਾਨ ਵਿੱਚ ਭਿੱਜ ਗਿਆ ਸੀ ਵਿੱਚੋਂ, ਪਰ ਅਸੀਂ ਪਹਿਲਾਂ ਗੁਰੂ ਸਾਹਿਬ ਦਾ ਮੈਂ ਸਮਾਨ ਉੱਚਾ ਕੀਤਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਮਾਲਕ ਨੇ ਇਹੀ ਇਹੀ ਤੁਹਾਡੇ ਚੰਗੇ ਕਰਮ ਨੇ, ਹਨਾ, ਵੀ ਉਹਨੇ ਇੰਨੀਆਂ ਮਿਹਰਾਂ ਬਖਸ਼ਣੀਆਂ ਨੇ ਵੀ ਜਿੰਨੀ ਮਾਰ ਪਈ ਹੈ ਇੰਨੇ ਦਿਨ ਹਰਿਆਵਲ ਹਰਿਆਲੇ ਹੋਣੇ ਨੇ, ਤੁਹਾਨੂੰ ਮਾਰ ਚੇਤੇ ਹੀ ਨਹੀਂ ਰਹਿਣੀ,
ਹਾਂਜੀ
ਹਾਂਜੀ ਹਾਂਜੀ
ਹਨਾ।
ਹਾਂਜੀ ਹਾਂਜੀ
ਅਸੀਂ ਮੈਡਮ ਜੀ ਅਸੀਂ ਉਦੋਂ ਤਾਂ ਸਾਲ ਗਏ ਸਾਂ। ਅਸੀਂ ਸਾਲ ਇਸ ਕਰਕੇ ਗਏ ਹਾਂ, ਅਸੀਂ ਇਹਨਾਂ ਨੂੰ ਆਖਿਆ ਗਰਾਈ ਵਧਾਓ। ਇਹ ਆਂਦੇ ਕਿ ਸਾਨੂੰ ਨੀ ਇੱਕ ਸਾਲ ਬਚਦੀ ਫਸਲ ਤਾਂ ਅਸੀਂ ਤੁਹਾਨੂੰ ਗਰਾਈ ਕੀ ਦੇ ਸਕਦੇ ਆ। ਅਸੀਂ ਕਿਹਾ ਸਾਡੇ ਬੱਚੇ ਵਿਆਹੁਣ ਵਾਲੇ ਆ, ਘਰ ਸਾਡਾ ਬਣਨ ਵਾਲਾ ਆ। ਤੇ ਇਹ ਆਂਦੇ ਸੀ ਨਹੀਂ ਸਾਡੇ ਕੋਲ ਇੰਨੀ ਪਹੁੰਚ ਨਹੀਂ ਹੈਗੀ। ਅਸੀਂ ਫੇਰ ਆਪਦੇ ਬੱਚਿਆਂ ਬਾਰੇ ਮਾਰ ਮਹਾਰਾਜ ਬਾਰੇ ਸੋਚ ਕੇ ਤੇ ਬਹਿ ਗਏ।
ਮੈਂ ਫਿਰ ਕੋਈ ਜਗ੍ਹਾ ਪਾਸੇ ਵੇਖ ਲਿਆ ਆ। ਮੈਂ ਕਿਹਾ ਵੀ ਬੱਚੇ ਮੇਰੇ ਜਵਾਨ ਆ, ਬੱਚੇ ਵਿਆਹੁਣ ਵਾਲੇ, ਆਮਦਨ ਥੋੜ੍ਹੀ ਆ, ਤੇ ਅਸੀਂ ਫਿਰ ਪਾਸੇ ਚਲੇ ਗਏ।
ਹਾਂ ਆਉਣੇ ਨਹੀਂ ਸੁਤਰਾ।
ਮੈਂ ਕਿਹਾ ਠੀਕ ਆ, ਜਦੋਂ ਤੁਹਾਡਾ ਆਪਦੀ ਫਸਲ ਨਹੀਂ ਰਹੀ, ਸਾਨੂੰ ਤੁਸੀਂ ਕੀ ਸੇਵਾ ਕਰੋਗੇ?
ਹਾਂ ਹਾਂ
ਹੂੰ।
ਤੇ ਠੀਕ ਆ, ਅਸੀਂ ਫਿਰ ਚਲੋ ਪਾਸੇ ਵੇਖ ਲਿਆ। ਮੈਂ ਕਿਹਾ ਗੁਰੂ ਸਾਹਿਬ ਮੈਂ ਸੇਵਾ ਕਰਨੀ ਬਾਹਰ ਕਰ ਦਿੰਦੇ। ਫਿਰ ਮੈਂ ਤਾਂ ਗਿਆ ਹਾਂ।
ਹੂੰ।
ਤੇ ਹੁਣ ਗੁਰੂ ਸਾਹਿਬਾਂ ਨੇ ਫਿਰ ਸਾਨੂੰ ਮਹਾਰਾਜ ਨੇ ਲਿਆਂਦਾ ਕਿ ਚਲੋ ਅਸੀਂ ਆਪ ਰੱਬ ਦੇ ਲਾਉਣੇ, ਫਿਰ ਰੱਬ ਨੇ ਫਿਰ ਮੋੜ ਕੇ ਲਿਆਂਦਾ।
ਉਹਨੇ ਫੇਰ ਮੋੜ ਕੇ ਲਿਆਂਦਾ, ਫੇਰ ਰੱਬ ਦੇ ਆਸਰੇ ਬੈਠੇ।
ਡਿਊਟੀ ਤੁਹਾਡੀ ਲੱਗੀ ਹੈ।
ਹਾਂਜੀ, ਵੀ ਗੁ- ਸੁਖਚੈਨ ਸਿੰਘ ਤੂੰ ਵੀ ਇੱਥੇ ਆ
ਹਾਂ।
ਹਾਂ।
ਆ ਫਿਰ ਉਹਨੇ ਲਿਆਂਦਾ ਰੱਬ
ਉਧਰ ਮਹਾਰਾਜ ਦੀ ਦੇਖਭਾਲ ਕੌਣ ਕਰ ਰਿਹਾ ਫਿਰ ਹੁਣ?
ਆ।
ਹੈਗੇ ਨੇ ਗ੍ਰੰਥੀ ਆਪਣੇ?
ਹਾਂਜੀ ਮੈਮ, ਉਹ ਬੜਾ ਤਕੜਾ ਸਥਾਨ ਹੈ, ਉੱਥੇ ਗ੍ਰੰਥੀ ਸਿੰਘ ਰੋਜ਼ ਹੀ ਸੇਵਾ ਕਰਦੇ ਉਹ ਮਹਾਰਾਜ ਦੀ।
ਅੱਛਾ, ਗੁਰਦੁਆਰੇ ਸਾਹਿਬ 'ਚ।
ਉਹ ਉੱਥੇ ਗ੍ਰੰਥੀ ਸਿੰਘ ਬਹੁਤ ਚੜ੍ਹਦੀ ਕਲਾ ਦੇ ਵਿੱਚ ਆ।
ਆਹੋ, ਉਹ ਜਿਹੜੇ ਬਾਬਾ ਜੀ ਹੈ ਨਾ, ਉਹ ਵੀ ਆਣ ਕੇ ਇੱਥੇ ਲੰਗਰ ਲਾਉਣ ਡਏ ਆ। ਤੇ ਉਹਨਾਂ ਨੇ ਪਾਲਕੀ ਬਣਾਈ, ਪਾਲਕੀ ਤੋਂ ਮਹਾਰਾਜ ਲੈ ਕੇ ਗਏ ਉੱਥੋਂ, ਆਓ ਬੰਨ ਤੋਂ ਪਾਲਕੀ ਤੇ ਲੈ ਕੇ ਗਏ।
ਹੂੰ। ਹੂੰ। ਹੂੰ।
ਬਹੁਤ ਸੇਵਾ ਕਰਦੇ ਬਾਬਾ ਸੰਤ ਮਹਾਂਪੁਰਸ਼ ਉਹ ਵੀ।
ਹੂੰ।
ਹਾਂਜੀ, ਆ ਸੰਗਤ ਦੀ ਵੀ ਇਹ ਤੇ ਉਹ ਗੁਰੂ ਸਾਹਿਬਾਂ ਦੀ ਵੀ ਸੇਵਾ। ਉਹਨਾਂ ਗੁਰੂ ਸਾਹਿਬ ਲਿਆਓ ਬਾਹਰ, ਮੇਰੇ ਕੋਲ ਲਿਆਓ ਇੱਥੇ।
ਹੂੰ।
ਹਾਂ, ਵੱਡਾ ਸਥਾਨ ਆ। ਹਾਂ,
ਹੂੰ।
ਸਾਡੇ ਜਿਹੜੇ ਦੂਰ ਦੁਰਾਡੇ ਦੇਸ਼ਾਂ 'ਚ ਰਹਿੰਦੇ ਭਰਾ ਨੇ, ਉਹਨਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ ਵੀ ਸਿੱਖੀ ਕੀ ਸ਼ੈ ਹੈ, ਵੀ ਸਿੱਖੀ 'ਚ ਕਿੰਨੀ ਸ਼ਕਤੀ ਹੈ ਜਾਂ ਕਹਿ ਲਓ ਵੀ ਕਿੰਨੀ ਤਾਕਤ ਹੈ, ਮਹਾਰਾਜ ਦੀ ਕਿੰਨੀ ਮਿਹਰ ਹੈ, ਉਹਨਾਂ ਨੂੰ ਲੰਗਰ ਦੀ ਮਹੱਤਤਾ ਦਾ ਬਾਰੇ ਜ਼ਰੂਰ ਦੱਸੋ ਵੀ ਸਾਡੇ ਨਾਨਕ ਪਾਤਸ਼ਾਹ ਨੇ ਜੋ ਸੰਗਤ ਪੰਗਤ ਦੀ ਕਹਿ ਲਓ ਵੀ ਜਿਹੜਾ ਫਰਮਾਨ ਜਾਰੀ ਕੀਤਾ, ਥੋੜ੍ਹਾ ਉਹਦੇ ਬਾਰੇ ਜ਼ਰੂਰ ਚਾਨਣ ਪਾਓ।
ਲੰਗਰ ਦੀ ਵੇਖੋ ਜੀ, ਮਹਾਤਮਾ ਮਹਾਤਮਾ ਜੋ ਗੁਰੂ ਸਾਹਿਬਾਂ ਨੇ ਚਾਲੂ ਕੀਤਾ, ਬਾਬੇ ਨਾਨਕ ਜੀ ਨੇ, ਗੁਰੂ ਸਾਹਿਬਾਂ ਨੇ ਭੁੱਖਿਆਂ ਨੂੰ ਲੰਗਰ ਛਕਾਇਆ, ਵੀਹਾਂ ਰੁਪਈਆਂ ਤੋਂ ਚਾਲੂ ਕੀਤਾ। ਉਹ ਜੋ ਲੰਗਰ ਚੱਲ ਰਿਹਾ ਅੱਜ ਵੀ ਉਹਨਾਂ ਦਾ ਹੀ ਲੰਗਰ ਚੱਲ ਰਿਹਾ ਹੈ। ਸੰਗਤ ਦੇ ਵਿੱਚ ਵਸ ਕੇ ਗੁਰੂ ਸਾਹਿਬ ਜੀ ਅਤੇ ਸੰਗਤਾਂ ਨੂੰ ਲੰਗਰ, ਉਹ ਸੰਗਤ ਜਿਹੜੇ ਸੇਵਾਦਾਰ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਅਤੇ ਇਹ ਗੁਰੂ ਸਾਹਿਬ ਜੀ ਵਿੱਚ ਵਸ ਕੇ ਅਤੇ ਲੰਗਰ ਦੀ ਪ੍ਰਥਾ ਚਲਾ ਚਲਾ ਰਹੇ ਆ, ਲੰਗਰ ਉਹੀ ਚਲਾ ਰਹੇ ਆ। ਅਸੀਂ ਗੁਰੂ ਨਾਨਕ ਸਾਹਿਬ ਜੀ ਨੂੰ ਅਸੀਂ ਯਾਦ ਉਹਨਾਂ ਨੂੰ ਕਰ ਰਹੇ ਹਾਂ, ਕਿਉਂਕਿ ਆਪਾਂ ਬੱਚੇ ਸਾਰੇ ਉਹਨਾਂ ਦੇ, ਅਤੇ ਗੁਰੂ ਨਾਨਕ ਸਾਹਿਬ ਜੀ ਉਹੀ ਲੰਗਰ ਚਲਾਉਣ ਡਏ। ਇਹ ਉਹਨਾਂ ਨੇ ਚਲਾਈ ਸੀ ਮਰਜ਼ਾਦਾ, ਉਹ ਮਰਜ਼ਾਦਾ ਚੱਲ ਰਹੀ ਆ। ਹਾਂਜੀ, ਉਹਨਾਂ ਨੇ
ਥੁੜਦੀ ਨਹੀਂ, ਕਦੇ ਘਾਟਾ ਨਹੀਂ ਪੈ ਸਕਦਾ, ਕਦੇ
ਮੈਮ, ਗੁਰੂ ਨਾਨਕ ਪਾਤਸ਼ਾਹ
ਹਾਂਜੀ ਹਾਂ, ਹਾਂ ਥੋੜ੍ਹਾ ਜਿਹਾ।
ਥੋੜ੍ਹਾ ਨਹੀਂ ਹੋ ਸਕਦਾ ਇਹ।
ਗੁਰੂ ਨਾਨਕ ਪਾਤਸ਼ਾਹ ਜੀ ਦਾ ਵੀਹ ਰੁਪਏ ਦੇ ਹਾਲੇ ਉਤਰੇ ਪਏ ਆ, ਹਾਲੇ ਤੇ ਵਿਆਜ ਹੀ ਨਹੀਂ ਉਤਰਿਆ।
ਹਾਂ,
ਬੜੀ ਦੂਰ ਦੀ ਗੱਲ ਹੈ ਕਿ ਜਦੋਂ ਵਿਆਜ ਉਤਰੂਗਾ, ਮੂਲ ਚੱਲੇਗਾ ਫੇਰ ਆ। ਅਜੇ ਤੇ ਉਹਨਾਂ ਦਾ ਮੂਲ ਹੀ ਪਿਆ ਹੈ ਤੇ ਵਿਆਜ ਹੀ ਨਹੀਂ ਉਤਰ ਉਤਰਿਆ ਲੋਕਾਂ ਤੋਂ, ਇੱਥੋਂ ਤੱਕ ਵੀ ਹੈ ਜੀ।
ਆਜੋ ਆਜੋ ਬਾਈ ਜੀ, ਆਪਾਂ ਤੁਹਾਡੇ ਘਰ ਵੱਲ ਚੱਲਦੇ ਹਾਂ।